ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV. ਮੈਂ ਹਾਂ ਤੁਹਾਡੇ ਨਾਲ ਰਿਦਮ। ਪੰਜਾਬ ਅਪਡੇਟ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਭਗਵਾਨ ਸ਼ਿਵ ਜੀ ਦੀ ਆਰਾਧਨਾ ਨੂੰ ਸਮਰਪਿਤ ਪਾਵਨ ਤਿਉਹਾਰ ਮਹਾ ਸ਼ਿਵਰਾਤਰੀ ਦੇ ਪਵਿੱਤਰ ਮੌਕੇ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੱਢੀ ਜਾ ਰਹੀ ਸ਼ੋਭਾ ਯਾਤਰਾ ਦੇ ਵਿੱਚ ਸ਼ਮੂਲੀਅਤ ਕਰਕੇ ਪਟਿਆਲਾ ਵਾਸੀਆਂ ਨੂੰ ਦਿਲੋਂ ਸ਼ੁਭਕਾਮਨਾਵਾਂ ਦਿੱਤੀਆਂ। ਇਸ ਦੇ ਨਾਲ ਹੀ ਸੰਗਤਾਂ ਨੂੰ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਮੰਦਰ ਦੀ ਬਿਹਤਰੀਨ ਪ੍ਰਬੰਧਾਂ ਦੇ ਲਈ 5 ਲੱਖ ਰੁਪਏ ਦਾ ਚੈੱਕ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਪੰਜਾਬ ਦੇ ਸਕੀਮ ਦੇ ਅਧੀਨ ਔਰਤਾਂ ਨੂੰ ਭਰੋਸਾ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ 1000 ਰੁਪਏ ਉਹਨਾਂ ਦੇ ਖਾਤਿਆਂ 'ਚ ਆਉਣੇ ਸ਼ੁਰੂ ਹੋ ਜਾਣਗੇ। ਮੁੱਖ ਮੰਤਰੀ ਸਿਹਤ ਯੋਜਨਾ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਉਹਨਾਂ ਕਿਹਾ ਕਿ ਪੜ੍ਹੇ ਲਿਖੇ ਬੱਚੇ ਆਪਣੇ ਮੁਹੱਲੇ ਦੇ ਵਿੱਚ ਕਾਰਡ ਬਣਾ ਕੇ ਇਸ ਯੋਜਨਾ ਦੇ ਵਿੱਚ ਸਹਿਯੋਗ ਪਾ ਕੇ ਰੁਜ਼ਗਾਰ ਵੀ ਕਮਾ ਸਕਦੇ ਨੇ। ਉਹਨਾਂ ਨੂੰ ਬਣਦੀਆਂ ਸਹੂਲਤਾਂ ਤੇ ਸਿਖਲਾਈ ਸਰਕਾਰ ਵੱਲੋਂ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਇਸ ਪਵਿੱਤਰ ਅਵਸਰ ਤੇ ਸਿਹਤ ਮੰਤਰੀ ਨੇ ਭਗਵਾਨ ਸ਼ਿਵ ਸ਼ੰਕਰ ਜੀ ਅੱਗੇ ਅਰਦਾਸ ਕੀਤੀ ਕਿ ਭੋਲੇਨਾਥ ਜੀ ਤੁਹਾਡੇ ਸਭ ਦੇ ਪਰਿਵਾਰਾਂ ਨੂੰ ਖੁਸ਼ਹਾਲੀ, ਚੰਗੀ ਸਿਹਤ ਦੇ ਨਾਲ-ਨਾਲ ਮਾਨਸਿਕ ਤੇ ਆਤਮਿਕ ਮਜ਼ਬੂਤੀ ਦੀ ਅਸੀਸ ਬਖਸ਼ਣ।
ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ ਜੋ ਮੇਰੇ ਸਾਹਮਣੇ ਬੈਠੀਆਂ ਔਰ ਮੇਰੇ ਭਰਾ ਜਿੰਨੇ ਇੱਥੇ ਸੇਵਾ ਕਰ ਰਹੇ ਆ, ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ ਕਿ ਥੋੜਾ ਡਿਲੇ ਜ਼ਰੂਰ ਹੋ ਗਿਆ, ਪਰ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ 5 ਲੱਖ ਰੁਪਏ ਦਾ ਚੈੱਕ ਮਿਲ ਜਾਏਗਾ। ਔਰ ਕਹਿਤਾ ਜੀ, ਜਿਹੜੀ ਕਮੀ ਪੇਸ਼ੀ ਹੋਏਗੀ ਸਾਰੀ ਪੂਰੀ ਕਰ ਦਾਂਗਾ। ਆ ਮਾਰਚ ਅਗਲਾ ਸਾਲ ਕਿਹੜਾ ਦੂਰ ਹੈ ਹੁਣ। ਆ ਜਿਹੜੀਆਂ ਭੈਣਾਂ ਬੈਠੀਆਂ, ਇਹ ਸਾਰਿਆਂ ਨੂੰ ਜਿਹੜਾ ਹੈਗਾ ਇਹਨਾਂ ਦੇ ਖਾਤੇ ਦੇ ਵਿੱਚ ਵੀ ਹਜ਼ਾਰ ਹਜ਼ਾਰ ਰੁਪਇਆ ਆਉਣ ਲੱਗ ਜਾਏਗਾ। ਇੱਕ ਮਹੀਨੇ ਦਾ ਤੁਸੀਂ ਵੀ ਦੇ ਦਿਓ।
वो सारे शिव मंदिर में देने हैं, वो सारा 1-1 हजार रुपया इकट्ठा करके शिव मंदिर में चढ़ाना है।
ਤੇ ਇਸ ਤੋਂ ਸਿਵਾਏ ਜਿਹੜੀ ਬੇਨਤੀ ਆ ਮੇਰੀ ਤੁਹਾਨੂੰ, ਉਹ ਹੈਗਾ ਕਿ ਜਿਹੜੇ ਇੱਥੇ ਬੱਚੇ, ਖਾਸ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਪੜ੍ਹੀਆਂ ਲਿਖੀਆਂ ਬੈਠੀਆਂ, 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਬੀਮਾ ਕਾਰਡ ਬਣਨਾ, ਉਹਦੇ ਵਿੱਚ ਉਹ ਬਣਾਓ ਵੀ।
पहली तनख्वाह।
ਤੇ ਜਿਹੜੇ ਪੜ੍ਹੇ ਲਿਖੇ ਆ, ਜਿਹੜਾ ਬੱਚਾ ਕੰਪਿਊਟਰ ਦੇ ਗਿਆਨ ਰੱਖਦਾ, ਉਹ ਪੜ੍ਹਿਆ ਲਿਖਿਆ, ਉਹਨੂੰ ਟ੍ਰੇਨਿੰਗ ਅਸੀਂ ਦੇਣੀ ਆ। ਕੰਪਿਊਟਰ ਉਹਦੇ ਕੋਲੇ ਜਾਂ ਲੈਪਟਾਪ ਹੋਣਾ ਚਾਹੀਦਾ ਹੈ। ਬਾਕੀ ਦਾ ਸਮਾਨ ਵੀ ਦੇ ਦਾਂਗਾ ਤੇ ਉਹਨਾਂ ਨੂੰ ਅਸੀਂ ਦੇ ਦਾਂਗੇ। ਤੇ ਉਹ ਆਪਣੇ ਮਹੱਲੇ ਦੇ ਵਿੱਚ ਆਪਣੀ ਗਲੀ 'ਚ ਕਾਰਡ ਬਣਾਉਣੇ ਆ ਤੇ 15 ਰੁਪਈਏ ਹਰ ਕਾਰਡ ਦੇ ਮਿਲਨੇ ਆ। 50 ਬੰਦਿਆਂ ਦੇ ਬਣਾ ਲਓ, 60 ਦੇ ਬਣਾ ਲਓ, ਇਹ ਤੁਹਾਡਾ ਮਿਹਨਤ ਹੈ ਬੱਚੇ ਦੀ। 700 ਕਮਾ ਲਓ, 900 ਕਮਾ ਲਓ, 1200 ਕਮਾ ਲਓ, ਉਹਨਾਂ ਦੇ ਖਾਤੇ 'ਚ ਪੈਸੇ ਆ ਜਾਣਗੇ। ਸੋ ਹਰ ਬੱਚਾ ਜਿਹੜਾ ਹੈਗਾ ਪੜ੍ਹਿਆ ਲਿਖਿਆ, ਜਾਂ ਕੋਈ ਜਿਹੜੀ ਘਰੇ ਮਤਲਬ ਗ੍ਰਹਿਣੀ ਹੈ, ਹਾਊਸ ਵਾਈਫ ਹੈ, ਜਿਹੜੀ ਪੜ੍ਹੀ ਲਿਖੀ ਹੈ ਲੇਕਿਨ ਉਹ ਕਿਸੇ ਵਜ੍ਹਾ ਨਾਲ ਨੌਕਰੀ ਨਹੀਂ ਕਰ ਸਕੀ ਜਾਂ ਮਿਲੀ ਨਹੀਂ, ਬੱਚੇ ਸਕੂਲ ਭੇਜ ਕੇ ਕਾਰਡ ਬਣਾਉਣੇ ਸ਼ੁਰੂ ਕਰ ਦਿਓ ਗਲੀ ਦੇ ਵਿੱਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਜਦੋਂ ਬੱਚੇ ਆਉਂਦੇ, ਰੋਟੀ ਟੁੱਕ ਦੇ ਕੇ ਬੱਚਿਆਂ ਨੂੰ ਵੀ ਨਾਲ ਲਾ ਲਓ, ਹੋਰ ਕਾਰਡ ਬਣਾਉਣੇ ਸ਼ੁਰੂ ਕਰ ਦਿਓ। ਘਰ ਬੈਠ ਕੇ ਤੁਸੀਂ ਜਿਹੜਾ ਹੈਗਾ ਉਹ ਰੋਜ਼ ਦਾ 1000, 1200, 1500 ਰੁਪਏ ਕਮਾ ਸਕਦੇ ਹੋ, ਮਹੀਨੇ ਦਾ 30-35 ਹਜ਼ਾਰ ਰੁਪਏ ਕਮਾ ਸਕਦੇ ਹੋ।
ਸੋ ਇਹ ਕਾਰਡ ਬਣਾਉਣ 'ਚ ਆਪਣਾ ਯੋਗਦਾਨ ਪਾਓ ਤੇ ਨਸ਼ੇ ਮੁਕਤੀ ਦੇ ਵਿੱਚ ਆਪਣਾ ਯੋਗਦਾਨ ਪਾਓ ਕਿ ਆਪਣੇ ਆਪਣੇ ਮੁਹੱਲੇ ਨੂੰ ਨਸ਼ਾ ਮੁਕਤ ਕਰੋ। ਸਾਰੇ ਬੰਦਿਆਂ ਦੇ ਕਾਰਡ ਬਣੇ ਹੋਣ, ਸਾਰੀਆਂ ਭੈਣਾਂ ਦੇ ਖਾਤੇ 'ਚ ਪੈਸੇ ਹੋਣ, ਸਾਰੇ ਬੱਚੇ ਪੜ੍ਹਨ। ਜਿਹੜੇ ਬੱਚੇ ਪੜ੍ਹ ਜਾਣਗੇ, ਜਿਹੜੇ ਇਹਦੇ ਵਿੱਚ ਮੇਰੇ ਨਾਲ ਇੰਟਰਨਸ਼ਿਪ ਕਰਨਗੇ, ਕੰਮ ਕਰਨਗੇ, ਲੋਕਾਂ ਦੇ ਕਾਰਡ ਬਣਾਉਣਗੇ, ਨਾਲੇ ਪੈਸੇ ਕਮਾਉਣਗੇ, ਨਾਲੇ ਮੈਂ ਉਹਨਾਂ ਦੇ ਨੰਬਰ ਲਾਈ ਜਾਣੇ ਆ। ਜਿਹੜੇ ਬੱਚੇ ਟੌਪ ਤੇ ਆ ਗਏ, ਉਹਨਾਂ ਨੂੰ ਡਿਗਰੀ ਕਰਦੇ ਸਾਰ ਠਾਹ ਨੌਕਰੀ ਮਿਲੂਗੀ ਜੀ, ਉਹਨਾਂ ਨੂੰ ਪੱਕੀ ਨੌਕਰੀ ਡਾਟਾ।
ਜ਼ੋਰਦਾਰ ਤਾੜੀਆਂ ਲਿਆ ਦਿਓ ਜੀ, ਬਹੁਤ ਵੱਡੀਆਂ ਅਨਾਉਂਸਮੈਂਟਾਂ ਮੰਤਰੀ ਸਾਹਿਬ ਵੱਲੋਂ।
ਹਾਂ, ਤੇ ਦੂਜੀ ਗੱਲ ਹੈ ਵੀ ਜਿਹੜਾ ਸਾਡਾ ਸ਼ਹਿਰ ਹੈ, ਇਹਨੂੰ ਪਹਿਲਾਂ ਸੁਣਦੇ ਆਏ ਹਾਂ ਅਸੀਂ ਜਦੋਂ ਦਾ ਮੈਂ ਆਇਆ ਇੱਥੇ, ਆਹ ਜਿਹੜੇ ਬਜ਼ੁਰਗ ਆ, ਤੁਹਾਡੇ ਬਜ਼ੁਰਗ ਵੀ ਕਹਿੰਦੇ ਉਹਨਾਂ ਪਟਿਆਲੇ ਨੂੰ ਪਾਣੀ ਦੀ ਮਾਰ ਹੈ, ਇਹੀ ਕਹਿੰਦੇ ਆ ਜੀ।
ਹਾਂਜੀ।
ਅਸੀਂ ਜਿਹੜੀ ਨਦੀ ਹੈ, ਜਿੰਨਾ ਪਾਣੀ ਪਿੱਛੋਂ ਆਉਂਦਾ ਉਹਦਾ ਅੱਗੇ ਕੱਢਣ ਲਈ ਉਹਨੂੰ ਅਗਲਾ ਵਾਲਾ ਵਧਾਤਾ ਸੀ। ਪਿੱਛੋਂ ਜੇ ਮੈਂ ਇੱਕ ਗੱਲ ਕਰਾਂ ਪਿੱਛੇ ਨੂੰ ਆਪਣੇ ਜਿਹੜਾ ਹੈਗਾ ਵੀ ਜੇ ਪਿੱਛੋਂ 100 ਲੀਟਰ ਆ ਗਿਆ ਤੇ ਅੱਗੇ 150 ਲੀਟਰ ਲੰਘ ਜਾਊਗਾ, ਪਾਣੀ ਆਏਗਾ, ਅੱਗੇ ਲੰਘ ਜਾਏਗਾ, ਘੱਗਰ ਚਲਾ ਜਾਏਗਾ। ਨਾਲ 750 ਏਕੜ ਜ਼ਮੀਨ ਦੀ ਅਸੀਂ ਕਰ ਲਈ ਹੈ, ਪਛਾਣ ਕਰ ਲਈ ਹੈ। ਉਹਦੇ ਵਿੱਚ ਅਸੀਂ ਜਿਹੜਾ ਹੈਗਾ ਉਹਦੇ 'ਚ ਜੰਗਲ ਲਾਵਾਂਗੇ, ਨੀਵਾਂ ਕਰਕੇ ਲਾਵਾਂਗੇ। ਜਦੋਂ ਨਦੀ ਭਰੇਗੀ ਤਾਂ ਪਾਣੀ ਜੰਗਲ 'ਚ ਜਾਣਾ ਸ਼ੁਰੂ ਹੋ ਜਾਏਗਾ, ਹਫ਼ਤਾ ਖੜਾ ਰਹੇਗਾ, ਪੇੜਾਂ ਨੂੰ ਪਾਣੀ ਚਾਹੀਦਾ ਹੋਏਗਾ। ਪਟਿਆਲੇ ਦੇ ਵਿੱਚ ਹੜ੍ਹ ਨਹੀਂ ਆਉਣਗੇ ਇਸ ਤੋਂ ਬਾਅਦ, ਪਟਿਆਲੇ ਨੂੰ ਪਾਣੀ ਦੀ ਮਾਰ ਨਹੀਂ ਹੋਏਗੀ।
ਵਾਹ ਜੀ ਵਾਹ।
ਪਟਿਆਲੇ ਦੇ ਵਿੱਚ ਵਿੱਦਿਆ ਦਾ ਪ੍ਰਸਾਰ ਹੋਏਗਾ, ਰੁਜ਼ਗਾਰ ਹੋਏਗਾ, ਚੰਗੀਆਂ ਸਿਹਤ ਸਹੂਲਤਾਂ ਹੋਣਗੀਆਂ, ਲੋਕਾਂ ਦਾ ਭਾਈਚਾਰਾ ਹੋਏਗਾ। ਆਪਾਂ ਸਾਰੇ ਜਣੇ ਮਿਲ ਕੇ ਆਪਣੇ ਪਟਿਆਲੇ ਨੂੰ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਰੰਗਲਾ ਪਟਿਆਲਾ ਬਣਾਵਾਂਗੇ। ਔਰ ਨਦੀ ਦੇ ਇੱਕ ਪਾਸੇ ਸੜਕ ਹੋਏਗੀ, ਦੂਜੇ ਪਾਸੇ ਸਿਰੇ ਤੋਂ ਸਿਰੇ ਤੱਕ ਸਾਰੀ ਜਿਹੜੀ ਆ ਸੈਰ ਕਰਨ ਵਾਸਤੇ ਪਾਰਕ ਬਣਾਊਂਗਾ, ਜਿੱਦਾਂ ਵਾਤਾਵਰਣ ਪਾਰਕ ਬਣਾਇਆ ਸੀਗਾ ਜੀ। ਉਹ 10 ਕਿਲੋਮੀਟਰ ਲੰਬਾ ਪਾਰਕ ਹੋਏਗਾ। ਸੈਰ ਕਰ ਲਓ, ਸਾਈਕਲ ਚਲਾ ਲਓ, ਜਿੰਮ ਕਰ ਲਓ, ਜੋ ਮਰਜ਼ੀ ਕਰ ਲਓ, ਬੜਾ ਤੰਦਰੁਸਤ। ਵੈਸੇ ਵੀ ਗ੍ਰੀਨ ਬੈਲਟ ਚਾਹੀਦੀ ਹੈ ਜੀ। ਸੋ ਭਗਵਾਨ ਸ਼ਿਵ ਸਾਡੇ ਤੇ ਕਿਰਪਾ ਕਰਨ, ਤੁਹਾਡੇ ਤੇ ਕਿਰਪਾ ਕਰਨ। ਤੁਸੀਂ ਜਿਹੜੀ ਸ਼ਿਵ ਦੀ ਬਰਾਤ ਹੈ, ਦੇਖੋ ਉਹਦੇ ਵਿੱਚ ਜਿਹੜਾ ਮਰਜ਼ੀ ਆ ਸਕਦਾ, ਕੋਈ ਦੁਸ਼ਮਣ ਨਹੀਂ, ਕੋਈ ਜਾਤ ਨਹੀਂ, ਕੋਈ ਧਰਮ ਨਹੀਂ। ਸ਼ਿਵ ਦੀ ਬਰਾਤ ਵਿੱਚ ਸਾਰੇ ਸ਼ਾਮਲ ਹੈ। ਆਪਾਂ ਸਾਰੇ ਸ਼ਿਵ ਦੇ ਬਰਾਤੀ ਹਾਂ, ਸ਼ਿਵ ਦੇ ਭਗਤ ਹੈ।
ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।